I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਰਾਜਵੀਰ ਕੌਰ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਚੜ੍ਹਦੀ ਕਲਾ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਹੈਗੀ। ਸੋ ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਜੀ ਆਪਣੇ ਘਰੇ ਆਏ ਹੋਏ ਸੀ ਕੱਲ੍ਹ ਦੇ ਰਿਸ਼ਤੇਦਾਰ, ਆਪਣੀ ਭੂਆ ਜੀ ਦੀ ਕੁੜੀ, ਤੇ ਅਸੀਂ ਗਏ ਹੋਏ ਸੀਗੇ ਜੀ ਅੱਜ ਗੋਨਿਆਣਾ ਸ਼ਾਪਿੰਗ ਕਰਨ, ਤੇ ਅਸੀਂ ਉੱਥੇ ਜਿਹੜਾ ਬਹੁਤ ਜ਼ਿਆਦਾ ਸਮਾਨ ਲੈ ਕੇ ਆਏ ਹੋਏ ਹੈਗੇ। ਕੱਪੜਿਆਂ ਦੀ ਸ਼ਾਪਿੰਗ ਵੀ ਕੀਤੀ ਹੈ ਤੇ ਅਸੀਂ ਥੋੜ੍ਹੇ ਜਿਹੇ ਭਾਂਡੇ ਵਾਲੀ ਦੁਕਾਨ ਤੋਂ ਵੀ ਸਮਾਨ ਲੈ ਕੇ ਆਂਦਾ ਗਾ। ਤਾਂ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਵਨ ਬਾਏ ਵਨ ਦਿਖਾਵਾਂਗੀ ਵੀ ਅਸੀਂ ਕਿਹੜੇ ਸੂਟ ਲੈ ਕੇ ਆਂਦੇ ਹੈਗੇ, ਕਿਵੇਂ ਦੇ ਅਸੀਂ ਦੁਪੱਟੇ ਲੈ ਕੇ ਆਂਦੇ ਆ, ਕਿਵੇਂ ਦੀ ਅਸੀਂ ਲੈਸ ਲੈ ਕੇ ਆਂਦੀ ਹੈ, ਸਾਰਾ ਕੁਝ ਦਿਖਾਵਾਂਗੀ। ਬਟ ਮਤਲਬ ਮੈਂ ਇੱਕ ਚੀਜ਼ ਨੋਟ ਕੀਤੀ ਹੈਗੀ ਵੀ ਸਾਡੇ ਜਿਹੜੇ ਮਤਲਬ ਗੋਨਿਆਣੇ ਕੱਪੜਾ ਹੈ ਨਾ ਬਹੁਤ ਵਧੀਆ ਇੱਕ ਵਾਜਬ ਰੇਟਾਂ 'ਤੇ ਮਿਲਦਾ ਗਾ, ਕਿਉਂਕਿ ਮੈਂ ਮੁਕਤਸਰ ਵੀ ਟਰਾਈ ਕੀਤਾ ਨਾ, ਵਿਜ਼ਿਟ ਕੀਤਾ ਗਾ। ਮੁਕਤਸਰ ਤਾਂ ਮੈਨੂੰ ਵੈਸੇ ਹੀ ਥੋੜ੍ਹਾ ਜਿਹਾ ਮਹਿੰਗਾ ਲੱਗਦਾ ਗਾ, ਬਟ ਸਾਡੇ ਗੋਨਿਆਣੇ ਬਹੁਤ ਵਧੀਆ, ਬਹੁਤ ਵਧੀਆ ਵਰਾਇਟੀ, ਬਹੁਤ ਵਧੀਆ ਪ੍ਰਾਈਸ 'ਤੇ, ਰੀਜ਼ਨੇਬਲ ਪ੍ਰਾਈਸ 'ਤੇ ਜਿਹੜਾ ਆਪਾਂ ਨੂੰ ਕੱਪੜਾ ਵਗੈਰਾ ਆਪਾਂ ਉਹ ਖਰੀਦ ਸਕਦੇ ਹਾਂ। ਤਾਂ ਹੁਣ ਮੈਂ ਤੁਹਾਨੂੰ ਵਨ ਬਾਏ ਵਨ ਦਿਖਾਵਾਂਗੀ ਵੀ ਅਸੀਂ ਕਿਹੜੀ ਕਿਹੜੀ ਸ਼ੋਪ 'ਤੇ ਗਏ ਅਤੇ ਅਸੀਂ ਕਿਵੇਂ ਕਿਵੇਂ ਦੇ ਸੂਟ ਖਰੀਦੇ, ਅਤੇ ਸਾਰੇ ਸੂਟ ਇੰਨੇ ਕੁ ਜ਼ਿਆਦਾ ਸੋਹਣੇ ਆ ਨਾ, ਤਾਂ ਤੁਸੀਂ ਮੇਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਹਾਂਜੀ, ਤਾਂ ਆਪਾਂ ਗਏ ਸੀ ਗੋਇਲ ਕਲੋਥ ਹਾਊਸ ਵਾਲਿਆਂ ਦੇ ਗੋਨਿਆਣਾ। ਤਾਂ ਪਹਿਲਾਂ ਮੈਂ ਤੁਹਾਨੂੰ ਦਿਖਾਵਾਂਗੀ ਵੀ ਅਸੀਂ ਇਹਨਾਂ ਤੋਂ ਕਿਹੜੇ ਕਿਹੜੇ ਸੂਟ ਲਏ ਹੋਏ ਆ। ਤਾਂ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਇਹ ਕਾਟਨ ਦਾ ਸੂਟ ਲਿਆ ਹੋਇਆ ਗਾ ਸਾਡੇ ਭੂਆ ਜੀ ਹੋਰਾਂ ਵਾਸਤੇ। ਉਹ ਥੋੜ੍ਹੇ ਜਿਹੇ ਏਜਡ ਹੈ ਅਤੇ ਉਹਨਾਂ ਲਈ ਅਸੀਂ ਇਹ ਸੂਟ ਲਿਆ, ਕਾਟਨ ਦਾ ਸਟੱਫ ਹੈ, ਸਾਢੇ ਚਾਰ ਸੌ ਪ੍ਰਾਈਜ਼ ਹੈ ਇਹ ਸੂਟ ਦਾ ਅਤੇ ਬਹੁਤ ਜ਼ਿਆਦਾ ਸੋਫਟ ਕਾਟਨ ਹੈ ਜੀ। ਇਹ ਲਿਆ ਜੀ ਅਸੀਂ ਗੋਇਲ ਕਲਾਥ ਹਾਊਸ ਗੋਨਿਆਣਾ। ਅਤੇ ਇਸ ਤੋਂ ਬਾਅਦ ਅਸੀਂ ਲਿਆ ਜੀ ਕੁੜਤੇ ਪਜਾਮੇ, ਮਤਲਬ ਜਿਹੜੇ ਡੇਲੀ ਪਾਣੇ ਵਾਲੇ ਆ ਕੰਮ 'ਚ। ਡੈਡੀ ਹਰਾਂ ਦਾ ਲਿਆ ਕੁੜਤਾ ਪਜਾਮਾ, ਆ ਬਾਪੂ ਜੀ ਦੇ ਲਿਆਏ, ਆਹ ਦੋਨੋਂ ਡੈਡੀ ਦੇ ਲਏ ਆ ਕੁੜਤਾ ਪਜਾਮਾ ਅਤੇ ਆਹ ਵੀ ਡੈਡੀ ਦਾ ਗਾ। ਤਾਂ ਇਹ ਬਹੁਤ ਸੋਹਣੇ ਆ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਝੋਨਾ ਵਗੈਰਾ ਲਾਉਣਗੇ ਡੈਡੀ ਹਰੀ ਹੈ ਨਾ, ਤਾਂ ਆਪਾਂ ਨੂੰ ਥੋੜ੍ਹੇ ਜਿਹੇ ਮਤਲਬ ਇਵੇਂ ਦੇ ਕਲਰ ਜਿਹੇ ਚਾਹੀਦੇ ਜਿੰਨਾ 'ਚ ਨਾ ਪਸੀਨਾ ਵਗੈਰਾ ਨਾ ਉਹ ਦਿਖੇ, ਮਤਲਬ ਸੋਹਣੇ ਜਿਹੇ ਕਲਰ। ਅਤੇ ਇਹ ਲਏ ਆ ਜੀ ਆਪਾਂ ਗੋਇਲ ਕਲੋਥ ਹਾਊਸ ਗੋਨਿਆਣਾ, ਤੁਸੀਂ ਦੇਖ ਸਕਦੇ ਹੋਗੇ। ਅਤੇ ਇਸ ਤੋਂ ਬਾਅਦ ਜੀ ਮੈਂ ਤੁਹਾਨੂੰ ਦਿਖਾਉਣੀ ਹੈਗੀ ਆਪਣਾ ਸੂਟ। ਇਹ ਮੈਨੂੰ ਸੋਹਣਾ ਲੱਗਿਆ ਅਤੇ ਇਹ ਮੈਂ ਮੈਚਿੰਗ ਹੀ ਲਏ ਆ, ਉੱਥੇ ਕੱਟ ਪੀਸ ਪਏ ਹੋਏ ਸੀਗੇ। ਅਤੇ ਆਹ ਤਾਂ ਜੀ ਇਹਦਾ ਕੁੜਤਾ ਹੈ ਅਤੇ ਇਹ ਮੈਂ ਬਹੁਤ ਸੋਹਣਾ ਲੈਸ ਲਾ ਕੇ ਸਵਾਉਂਗੀ। ਮੈਨੂੰ ਇਹਦਾ ਕਲਰ ਐਡਾ ਕੁ ਜ਼ਿਆਦਾ ਪਿਆਰਾ ਲੱਗਿਆ ਨਾ, ਕੱਪੜਾ ਵੀ ਇੰਨਾ ਕੁ ਜ਼ਿਆਦਾ ਸੋਫਟ ਹੈ, ਪੂਰਾ ਮੁਲਾਇਮ ਕੱਪੜਾ ਹੈਗਾ। ਅਤੇ ਇਹਦੇ ਨਾਲ ਮੈਂ ਆਹ ਰੈਡਿਸ਼ ਕਲਰ ਜੇ ਦੀ, ਪੀਚ ਜੇ ਕਲਰ ਦੀ ਮੈਂ ਇਹਦੇ ਨਾਲ ਬੋਟਮ ਆ ਜਿਹੜੀ ਉਹ ਮੈਚ ਕੀਤੀ ਹੋਈ ਹੈ। ਥੋੜ੍ਹਾ ਜਿਹਾ ਫਰਕ 'ਚ, ਬਟ ਇਹ ਜਦੋਂ ਲੈਸ ਵਗੈਰਾ ਲਗਾਈ ਬਹੁਤ ਸੋਹਣਾ ਕੰਬੀਨੇਸ਼ਨ ਬਣ ਜਾਏਗਾ। ਅਗਸਤ 'ਚ ਮੇਰੇ ਕਾਲਜ ਸਟਾਰਟ ਹੈ, ਤਾਂ ਆਪਾਂ ਫਿਰ ਇਹ ਕਾਲਜ ਪਾ ਲਿਆ ਕਰਾਂਗੇ ਹੈ ਨਾ, ਤਾਂ ਵਧੀਆ ਜਦੋਂ ਇਹ ਸਟਿਚ ਕੀਤਾ ਤਾਂ ਵਧੀਆ ਬਣ ਜਾਏਗਾ।
ਤੇ ਆਹ ਲਿਆਂਦੀ ਹੈ ਜੀ, ਇਹ ਮੈਨੂੰ ਪੂਰਾ ਸੂਟ ਵੈਸੇ ਤਿੰਨ ਸੌ ਦਾ ਪੈ ਗਿਆ, ਦੋ ਦੋ ਮੀਟਰ ਦੇ ਕੱਟ ਪੀਸ ਹੈਗੇ। ਇਹ ਵੀ ਆਪਾਂ ਜੀ ਗੋਇਲ ਕਲਾਥ ਹਾਊਸ ਗੋਨਿਆਣਾ ਤੋਂ ਹੀ ਲਏ ਹੋਏ ਆ ਤੇ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਨਾ, ਬੜਾ ਬੜਾ ਪਿਆਰਾ ਜਿਹਾ ਕਲਰ ਹੈ। ਤੇ ਇਹ ਹੈਗੀ ਭੂਆ ਜੀ ਦੇ ਸੂਟ ਦੀ ਲਾਈਨਿੰਗ, ਜਿਵੇਂ ਕਿ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ ਵੀ ਆਪਾਂ ਭੂਆ ਜੀ ਲਈ ਜਿਹੜਾ ਸੂਟ ਵਰਕ ਕਰਾਇਆ ਸੀਗਾ, ਤੇ ਇਹਦੇ ਲਈ ਆਪਾਂ ਲਾਈਨਿੰਗ ਹੁਣ ਲੈ ਕੇ ਆਏ ਹਾਂ ਤੇ ਹੁਣ ਸ਼ਾਮ ਨੂੰ ਆਪਾਂ ਜਿਹੜੇ ਸੂਟ ਸਟਿਚ ਕਰਨਾ ਦੇ ਕੇ ਆਵਾਂਗੇ। ਤੇ ਦੇਖੋ ਜੀ, ਆਹ ਸੂਟ ਆਪਾਂ ਵਰਕ ਕਰਾਇਆ ਸੀ, ਵੀਡੀਓ 'ਚ ਵੀ ਡਿਸਪਲੇ ਕੀਤਾ ਸੀਗਾ। ਤੇ ਆਹ ਇਹਦੇ ਨਾਲ ਲਾਈਨਿੰਗ ਹੈ ਜੀ, ਇਹ ਵੀ ਆਪਾਂ ਸਟਿਚ ਕਰਨਾ ਦੇ ਕੇ ਆਵਾਂਗੇ ਸ਼ਾਮ ਨੂੰ। ਤੇ ਢੇਰਾਂ ਦੇ ਢੇਰ ਲਾ ਕੇ ਬਹੁਤ ਖੁੱਲ੍ਹੇ ਦਿਲ ਨਾਲ ਸ਼ਾਪਿੰਗ ਕੀਤੀ। ਤੇ ਆਹ ਆਪਾਂ ਵਾਈਟ ਜੈਕਟ ਬਣਾਈ ਬਣਾਉਣੀ ਦਿੱਤੀ ਹੋਈ ਹੈ ਤੇ ਪੱਛਮ ਥੋੜ੍ਹੀ ਜਿਹੀ ਘੱਟ ਗਈ ਸੀ ਤੇ ਆਪਾਂ ਤਿੰਨ ਪਲਾਈ ਪੱਛਮ ਦੇ ਜਿਹੜੇ ਦੋ ਗੋਲੇ ਲੈ ਕੇ ਆਏ ਹੰਜੂਰੇ ਗੁੱਲੀ ਕੇ ਸ਼ੋਰੂਮ ਚੋਂ ਗੋਨਿਆਣਾ। ਤੇ ਇਹ ਰੱਖਦੀ ਇੱਥੇ, ਅਜੇ ਤਾਂ ਗੋਇਲ ਕਲਾਥ ਹਾਊਸ ਦੇ ਝੋਲੇ ਪਏ ਆ ਘਰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਆਹ ਭੂਆ ਜੀ ਨੂੰ ਸੂਟ ਲਿਆਂਦਾ ਸੀ ਆਪਾਂ, ਸਾਡੇ ਭੂਆ ਜੀ ਨੂੰ। ਤੇ ਇਹਦੇ ਲਈ ਆਪਾਂ ਮਲਟੀ ਕਲਰ ਦੀ ਜਿਹੜੀ ਲੈਸ ਲੈ ਕੇ ਆਏ ਹੋਏ ਆ, ਇਹ ਆਪਾਂ ਇਵੇਂ ਲਗਾਵਾਂਗੇ ਸੂਟ ਤੇ। ਮਲਟੀ ਕਲਰ ਦੀ ਲੈਸ ਹੈ ਇਹ, ਬਹੁਤ ਜ਼ਿਆਦਾ ਸੋਹਣੀ। ਤੇ ਤੀਹ ਰੁਪਏ ਮੀਟਰ, ਦੋ ਮੀਟਰ ਲੈਸ ਇਹ ਸੂਟ ਤੇ ਵੀ ਆਪਾਂ ਲਾਵਾਂਗੇ, ਕਾਟਨ ਦਾ ਸੂਟ ਹੈ। ਤੇ ਇਹ ਤਾਂ ਆਪਾਂ ਖੁਦ ਹੀ ਸਟਿਚ ਕਰ ਲਾਂਗੇ, ਭੂਆ ਜੀ ਦਾ ਸੂਟ ਇਹ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਸਭ ਤੋਂ ਸਭ ਤੋਂ ਸਭ ਤੋਂ ਜ਼ਿਆਦਾ ਸੋਹਣੀ ਸੂਟ। ਹਾਂਜੀ, ਆਹ ਸੂਟ ਦੇਖੋ ਤੁਸੀਂ, ਇਹ ਮੇਰੀ ਭੂਆ ਜੀ ਦੀ ਕੁੜੀ ਦਾ ਸੂਟ ਹੈ, ਉਹ ਦੀਦੀ ਨੇ ਪਸੰਦ ਕੀਤਾ ਗਾ। ਤੇ ਤੁਸੀਂ ਇਹਦਾ ਕਲਰ ਦੇਖੋ, ਬਹੁਤ ਸੋਹਣਾ ਮਤਲਬ ਪ੍ਰਿੰਟ ਬਣਿਆ ਹੋਇਆ ਗਾ ਪੱਤੀਆਂ ਜਿਹੀਆਂ ਦਾ। ਦੇਖੋ ਤੁਸੀਂ, ਬਲੈਕ ਕਲਰ ਦੀ ਜਿਹੜੀ ਕੁੜਤੀ ਹੈ ਤੇ ਇਹਦੇ ਨਾਲ ਤੁਸੀਂ ਦੇਖੋ ਵੀ ਜਿਹੜਾ ਬਾਟਮ ਦਾ ਵਰਕ ਹੈਗਾ, ਵਰਕ ਦੇਖੋ ਬਾਟਮ ਦਾ ਕਿੰਨਾ ਜ਼ਿਆਦਾ ਸੋਹਣਾ ਤੇ ਸਫਾਈ ਨਾਲ ਕੀਤਾ ਹੋਇਆ। ਤੇ ਦੇਖੋ ਇਹਦੇ ਨਾਲ ਹੈਗਾ ਕੋਟੇ ਡੋਰੀਏ ਦਾ ਦੁਪੱਟਾ, three dye triple dye, white ਵੀ ਹੈ, ਬਲੈਕ ਵੀ ਹੈ ਔਰ ਸੀ ਗ੍ਰੀਨ 'ਚ ਵੀ, ਮਸਟਰਡ ਜਿਹਾ ਆਪਾਂ ਕਹਿ ਸਕਦੇ ਹਾਂ। ਤੇ ਇਹ ਸਾਨੂੰ ਸੂਟ ਪਿਆ ਜੀ ਸਿਰਫ ਸਾਢੇ ਪੰਜ ਸੌ ਰੁਪਏ 'ਚ। ਸਾਢੇ ਪੰਜ ਸੌ ਰੁਪਏ ਦੇ ਵਿੱਚ ਸਾਨੂੰ ਜਿਹੜਾ ਮਤਲਬ ਟ੍ਰਿਪਲ ਟਾਈ ਡਾਈ ਦਾ ਦੁਪੱਟਾ ਵੀ ਹੈ, ਬਾਟਮ ਤੇ ਵੀ ਵਰਕ ਆ ਤੇ ਪਲੱਸ ਇਹਦਾ ਜਿਹੜਾ ਕੁੜਤਾ ਵੀ ਪ੍ਰਿੰਟਡ ਹੈ। ਤਾਂ ਇੰਨੇ ਰੀਜ਼ਨੇਬਲ ਪ੍ਰਾਈਸ ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਸ਼ਹਿਰ 'ਚ ਸੂਟ ਮਿਲਦਾ ਹੋਊਗਾ। ਮੋਸਟਲੀ ਪੰਜ ਸੌ ਦਾ ਨਾਰਮਲ ਸੂਟ ਹੀ ਬਣਦਾ ਹਨਾ, ਬਟ ਇਹ 'ਚ ਵਰਕ ਵੀ ਦੇ ਰਹੇ ਆਪਾਂ ਨੂੰ, ਕੋਟਾ ਡੋਰੀ ਦਾ ਦੁਪੱਟਾ, ਉਹ ਵੀ ਟ੍ਰਿਪਲ ਡਾਈ ਹਨਾ। ਤਾਂ ਇਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ ਦੀਦੀ ਦਾ ਸੂਟ ਵੀ, ਇਹ ਬਹੁਤ ਜ਼ਿਆਦਾ ਸੋਹਣਾ ਗਾ। ਤੇ ਦੇਖੋ ਤੁਸੀਂ ਕਿੰਨੀ ਗ੍ਰੇਸ ਹੈ ਸੂਟ ਦੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਆਪਣਾ suit, one of my favourite. ਮੇਰੇ ਬਹੁਤ ਪਹਿਲਾਂ ਤਾਂ ਦੇਖੋ ਜੀ ਮੇਰੀ ਬਾਟਮ ਥੋੜ੍ਹਾ ਜਿਹਾ ਰੈੱਡ ਲੱਗਦਾ ਜਿਵੇਂ ਕਿਸੇ ਦੇ ਵਿਆਹ ਦਾ ਸੂਟ ਹੁੰਦਾ, ਬਟ ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਸੋਹਣੀ ਲੱਗੀ। ਤੇ ਇਹਦਾ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾਉਣੀ ਹੈ, ਜਿਹੜਾ ਇਹ ਕਮੀਜ਼ ਹੈ, ਇਹਦੇ 'ਚ ਬਹੁਤ ਸੋਹਣੀਆਂ ਸਟ੍ਰਾਬੇਰੀਜ਼ ਬਣੀਆਂ ਹੋਈਆਂ ਗੀਆਂ। ਤੇ ਜਦੋਂ ਮੈਨੂੰ ਸ਼ੌਪਕੀਪਰ ਨੇ ਸੂਟ ਦਿਖਾਇਆ, ਮੈਨੂੰ ਤਾਂ ਉਹਦੇ ਬਹੁਤ ਜ਼ਿਆਦਾ ਸੋਹਣਾ ਲੱਗਿਆ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸਟ੍ਰਾਬੇਰੀ ਆ ਰਹੀਆਂ, red pink baby pink, red pink baby, ਕਿੱਡਾ ਪਿਆਰਾ ਜਿਹਾ ਕਲਰ ਹੈ ਹਨਾ, ਆਈਸਕ੍ਰੀਮ ਚਾਰਟ ਕਲਰ ਹੈ, ਗਰਮੀ 'ਚ ਪਾਣੇ ਵਾਲਾ ਕਲਰ ਹੈ। ਤੇ ਇਹ ਵੀ ਮੈਂ ਕਾਲਜ ਜਦੋਂ ਕੋਈ ਫੰਕਸ਼ਨ। ਬਾਟਮ ਦੇਖੋ ਕਿੱਡੀ ਜ਼ਿਆਦਾ ਸੋਹਣੀ ਇਹਦੀ ਬਾਟਮ ਹੈ, ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਪੂਰੀ। ਇਹ ਜੀ ਮੇਰਾ ਸੂਟ, ਰੈੱਡ ਕਲਰ ਦਾ ਸੂਟ ਤਾਂ ਮੈਂ ਬਹੁਤ ਜ਼ਿਆਦਾ ਟਾਈਮ ਬਾਅਦ ਬਣਾਇਆ, ਹੁਣ ਤਾਂ ਮੈਂ ਬਹੁਤ। ਆ ਦੇਖੋ ਜੀ, ਇਹਦੀ ਕਿੱਡੀ ਜ਼ਿਆਦਾ ਸੋਹਣੀ ਕਢਾਈ ਹੈ, ਦੇਖੋ ਵਰਕ ਕਿੱਡਾ ਸੋਹਣਾ ਕੀਤਾ। ਬਟ ਇਹ 'ਚ ਨਾ ਧਾਗੇ ਜੇ ਬੋਲ ਰਹੀ ਸੀ ਵੀਰਾਂ ਦਾ ਸੀ, ਪਰੇ ਕਰ ਦਿਓ ਤੁਸੀਂ। ਤੇ ਇੱਧਰ ਵੀ ਦੇਖੋ, ਦੋਨੋਂ ਆਪਣੇ ਕੋਲ ਜਿਹੜੇ ਹੈਗੇ ਆ ਬਾਟਮ ਤੇ ਆਪਣੇ ਕੋਲ ਵਰਕ ਕੀਤਾ ਹੋਇਆ। ਸਾਢੇ ਪੰਜ ਸੌ ਦਾ ਹੀ ਜੇ ਆਪਾਂ ਨੂੰ ਇਹ ਵਾਲਾ ਸੂਟ ਪਿਆ, ਬਟ ਆਪਾਂ ਹੋਰ ਦੁਕਾਨ ਤੇ ਵੀ ਟਰਾਈ ਕੀਤਾ ਸੀਗਾ, ਕੋਈ ਸੱਤ ਸੌ ਬੋਲ ਰਿਹਾ ਸੀਗਾ, ਕੋਈ ਸਾਢੇ ਛੇ ਸੌ ਪ੍ਰਾਈਸ ਬੋਲ ਰਿਹਾ ਸੀਗਾ। ਬਟ ਆਪਾਂ ਇਹ ਦੋਨੋਂ ਸੂਟ ਆ ਜਿਹੜੇ ਬਾਟਮ ਵਰਕ ਵਾਲੇ ਗਿਆਰਾਂ ਸੌ ਦੇ ਲਏ ਆ। ਇਹ ਆਪਾਂ ਲਏ ਆ ਜੀ ਬਾਟਮ ਵਰਕ ਵਾਲੇ ਦੋਨੋਂ ਸੂਟ ਆਪਾਂ ਲਏ ਆ ਖਾਲਸਾ ਕਲੋਥ ਹਾਊਸ, ਗੋਨਿਆਣਾ ਮੰਡੀ। ਤੇ ਇਹਦੇ ਨਾਲ ਦੁਪੱਟਾ ਦਿਖਾਵਾਂ ਮੈਂ ਤੁਹਾਨੂੰ, ਸਟ੍ਰਾਬੇਰੀ ਵਾਲਾ ਜਿਹੜਾ ਇਹ 'ਚ ਕੁੜਤਾ ਹੈਗਾ ਤੇ ਬਲੱਡ ਰੈੱਡ ਕਲਰ ਦੀ ਇਹਦੇ 'ਚ ਜਿਹੜੀ ਬਾਟਮ ਹੈ, ਪਲੱਸ ਬਾਟਮ ਤੇ ਕੀ ਐਮਬ੍ਰੋਇਡਰੀ ਕੀਤੀ ਹੋਈ ਹੈ। ਤਾਂ ਇਹਦੇ ਨਾਲ ਆਪਣੇ ਕੋਲ ਟ੍ਰਿਪਲ ਟਾਈ ਐਂਡ ਡਾਈ ਦਾ ਦੁਪੱਟਾ ਹੈ। ਇਹ 'ਚ ਕੀ ਆ ਗਿਆ? ਬੇਬੀ ਪਿੰਕ ਕਲਰ ਆ ਗਿਆ, ਡਾਰਕ ਰੈੱਡ ਆ ਗਿਆ ਔਰ ਨੇਵੀ ਆ ਗਿਆ। ਦੇਖੋ ਤੁਸੀਂ ਇਹ 'ਚ ਕਿੱਡਾ ਸੋਹਣਾ ਦੁਪੱਟਾ, ਕਲਰ ਦੇਖੋ ਕਿੱਡਾ ਜ਼ਿਆਦਾ ਸੋਹਣਾ ਹਨਾ ਸੂਟ ਦਾ। ਮੈਂ ਤਾਂ ਜਦੋਂ ਉਹਨੇ ਦਿਖਾਇਆ ਹਨਾ, ਤਾਂ ਮੈਨੂੰ ਤਾਂ ਉਹਦੀ ਬਹੁਤ ਜ਼ਿਆਦਾ ਸੋਹਣਾ ਲੱਗਿਆ। ਮੈਂ ਤਾਂ ਡਿਸਾਈਡ ਕਰ ਲਿਆ ਸੀਗਾ ਵੀ ਮੈਂ ਤਾਂ ਇਹ ਵਾਲਾ ਸੂਟ ਹੀ ਲੈ ਕੇ ਜਾਣਾ ਹੈ। ਤੇ ਦੇਖੋ ਤੁਸੀਂ, ਇਹ ਸੀ ਸਾਡੀ ਸ਼ਾਪਿੰਗ ਤੇ ਇਹ ਸੀਗੇ ਸਾਡੇ ਸੋਹਣੇ ਸੋਹਣੇ ਸੂਟ ਬਾਟਮ ਵਰਕ ਵਾਲੇ ਤੇ ਦੂਸਰੇ। ਤੇ ਹੁਣ ਆਪਾਂ ਜੀ ਇਹ ਸੂਟ ਸਟਿਚ ਕਰਾਂਗੇ। ਆਪਾਂ ਇਹਦੇ 'ਚ ਪਾ ਕੇ ਰੱਖ ਦਈਏ ਇੱਕ ਵਾਰ ਪੋਲੀਥੀਨ 'ਚ। ਇਹ ਮੇਰਾ ਸੂਟ ਹੈ ਜੀ ਬਾਟਮ ਵਰਕ ਵਾਲਾ, ਇਹ ਮੇਰੇ ਦੀਦੀ ਦਾ ਹੈ ਤੇ ਇਹ ਮੇਰੇ ਹੋ ਗਿਆ ਭੂਆ ਜੀ ਦਾ ਸੂਟ। ਇਹ ਭੂਆ ਜੀ ਦੇ ਸੂਟ ਦੀ ਹੋ ਗਈ ਲਾਈਨਿੰਗ। ਇਹ ਵੀ ਮੇਰਾ ਸੂਟ ਹੈ, ਮੈਂ ਦੋਨੋਂ ਪਿਆਰੇ ਜਿਹੇ ਕਲਰ ਲਿਆਂਦੇ, ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ। ਤੇ ਇਹ ਵੀ ਮੇਰਾ ਹੋ ਗਿਆ ਤੇ ਆਹ ਵੀ ਭੂਆ ਜੀ ਦਾ ਹੋ ਗਿਆ। ਆਹ ਸਾਰੇ ਕੁੜਤੇ ਪਜਾਮੇ ਹੋ ਗਏ। ਇਹ ਕੀਤੀ ਹੈ ਜੀ ਆਪਾਂ ਸ਼ਾਪਿੰਗ ਅੱਜ ਗੋਨਿਆਣਾ ਮੰਡੀ ਤੋਂ। ਇੰਨੇ ਸੂਟ ਆਪਾਂ ਖਰੀਦ ਕੇ ਲਿਆਂਦੇ ਹੈਗੇ ਤੇ ਇਸ ਤੋਂ ਬਾਅਦ ਆਪਾਂ ਥੋੜਾ ਜਿਹਾ ਭਾਂਡੇ ਵਾਲੀ ਦੁਕਾਨ ਤੋਂ ਵੀ ਸਮਾਨ ਲਿਆ ਗਾ ਤੇ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਹੈਗੀ। ਦਿਖਾਉਣੀ ਹੈ ਜੀ ਮੇਰੀ ਭਾਣਜੀ ਦਾ ਸੂਟ। ਇਹ ਹੈ ਜੀ ਮੇਰੀ ਭਾਣਜੀ ਦਾ ਸੂਟ, ਅਸੀਂ ਸੂਟ ਲੈ ਕੇ ਆਂਦਾ ਰੈਡੀਮੇਡ ਬੱਚਿਆਂ ਦੇ ਪਾਉਣ ਵਾਲਾ, ਸੀ ਗ੍ਰੀਨ ਕਲਰ ਹੈ, ਬਹੁਤ ਪਿਆਰਾ ਜਿਹਾ, ਪਤਲੀ ਜਿਹੀ ਹੈਗੀ ਉਹ। ਇਹ ਅਸੀਂ ਲਿਆਂਦਾ ਜੀ ਜੋਨੀ ਗਾਰਮੈਂਟਸ, ਬਹੁਤ ਸੋਹਣਾ ਸੂਟ ਹੈ ਤੇ ਇਹਦੇ ਨਾਲ ਬਹੁਤ ਸੋਹਣੀ ਸਕਰਟ ਟਾਈਪ ਹੈ।
ਜਿਹਦੇ 'ਚ ਅਲਫਾਬੈਟ ਲਿਖੇ ਹੋਏ ਹੈਗੇ। ਇਹ ਵੀ ਗਰਮੀ 'ਚ ਪਾਉਣੇ ਵਾਲਾ ਲਾਈਟ ਜਿਹੇ ਕਲਰ 'ਚ ਲੈ ਕੇ ਆਂਦਾ ਸੀ ਤੇ ਇਹ ਮੇਰੀ ਚੋਇਸ ਸੀਗੀ ਵੀ ਆਹ ਕਲਰ ਐਸ਼ ਦੇ ਜ਼ਿਆਦਾ ਸੂਟ ਕਰੇਗਾ ਤੇ ਬੜਾ ਪਿਆਰਾ ਜਿਹਾ ਕਲਰ ਇਹ। ਤੇ ਇਹ ਜੀ ਆਪਣੀ ਭਾਣਜੀ ਦਾ ਸੂਟ। ਤੇ ਆਹ ਹੋ ਗਿਆ ਟਿਫਨ ਇੱਧਰ, ਆਹ ਹੋ ਗਈ ਪਲਾਸਟਿਕ ਦਾ ਸਟੂਲ ਤੇ ਇੱਧਰ ਹੋ ਗਏ ਜੀ ਜਿਹੜੇ ਆਪਾਂ ਕੱਪੜੇ ਖਰੀਦੇ ਢੇਰਾਂ ਦੇ ਢੇਰ। ਤੇ ਦੇਖੋ ਤੁਸੀਂ, ਬਾਟਮ ਵਰਕ ਵਾਲੇ ਸੂਟ ਆਪਣੇ ਸਭ ਤੋਂ ਜ਼ਿਆਦਾ ਸੋਹਣੇ ਆ। ਤੇ ਆਹ ਹੋ ਗਿਆ ਜਿਨ੍ਹਾਂ ਦੇ ਆਪਾਂ ਕੱਪੜੇ ਖਰੀਦੇ ਆ ਜੀ। ਜਿਹੜੇ ਬਾਟਮ ਵਰਕ ਵਾਲੇ ਸੂਟ ਆ, ਉਹ ਤਾਂ ਆਪਾਂ ਖਰੀਦੇ ਆ ਜੀ ਖਾਲਸਾ ਕਲੋਥ ਹਾਊਸ, ਗੋਨਿਆਣਾ ਮੰਡੀ। ਇਹਨਾਂ ਕੋਲ ਬਹੁਤ ਵਰਾਇਟੀ ਹੈ ਕੱਪੜਿਆਂ ਦੀ, ਬਹੁਤ ਸੋਹਣੀ ਕਲੈਕਸ਼ਨ ਹੁੰਦੀ ਹੈ, ਬਹੁਤ ਹੀ ਵਾਜਿਬ ਰੇਟਾਂ 'ਤੇ ਆਪਾਂ ਨੂੰ ਜਿਹੜੇ ਸੂਟ ਵਗੈਰਾ ਮਿਲਦੇ ਆ। ਤੇ ਜਿਹੜੇ ਕੁੜਤੇ ਪਜਾਮੇ ਆ ਤੇ ਇੱਕ ਕਾਟਨ ਦਾ ਸੂਟ ਲਿਆ ਸੀ ਭੂਆ ਜੀ ਹੋਰਾਂ ਲਈ, ਉਹ ਅਸੀਂ ਲਿਆ ਸੀਗਾ ਜੀ ਗੋਇਲ ਕਲਾਥ ਹਾਊਸ ਗੋਨਿਆਣਾ। ਇਹਨਾਂ ਕੋਲ ਵੀ ਬਹੁਤ ਵਧੀਆ ਕਲੈਕਸ਼ਨ ਹੈ। ਜਿਵੇਂ ਅਸੀਂ ਫਸਟ ਟਾਈਮ ਗਏ ਸੀ ਹੈ ਨਾ ਗੋਇਲ ਵਾਲਿਆਂ ਦੇ, ਤਾਂ ਸਾਡਾ ਓਵਰਆਲ ਐਕਸਪੀਰੀਅੰਸ ਬਹੁਤ ਅੱਛਾ ਰਿਹਾ। ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਸੀ ਇਹਨਾਂ ਕੋਲੇ ਹੈ ਨਾ। ਤੇ ਆਹ ਸਾਡੇ ਕੱਪੜੇ ਆ ਜੀ ਜਿਹੜੇ ਅਸੀਂ ਲੈ ਕੇ ਆਏ ਹੋਏ ਹੈਗੇ। ਤੇ ਇੱਧਰ ਹੈਗੀ ਜੀ ਆਪਣੀ ਭਾਂਡੇ ਵਾਲੀ ਟੋਕਰੀ। ਇਹਨੂੰ ਆਪਾਂ ਸ਼ਾਮ ਨੂੰ ਜਿਹੜਾ ਵਾਲ ਦੇ ਵਿੱਚ ਹੈਂਗ ਕਰਾਂਗੇ, ਟੰਗਾਂਗੇ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਇਹ 'ਚ ਸਮਾਨ ਵਗੈਰਾ ਦੇਖਾਂਗੇ ਵੀ ਕਿਹੜਾ ਕਿਹੜਾ ਸਮਾਨ ਆਪਾਂ ਕਿਵੇਂ ਕਿਵੇਂ ਐਡਜਸਟਮੈਂਟਸ ਕਰਨੀ ਹੈ। ਤੇ ਆਹ ਹੋ ਗਏ ਜੀ ਆਪਣੇ ਕੱਪੜੇ ਵਗੈਰਾ। ਤੇ ਹੁਣ ਆਪਾਂ ਜਿਹੜਾ ਸੂਟ ਕੱਟਿਆ ਹੋਇਆ ਉਹਨੂੰ ਸਟਿਚ ਕਰਦੇ ਆਂਗੇ। ਮੰਮੀ ਦਾ ਸੂਟ ਕੱਟ ਰੱਖਿਆ ਗਾ ਤੇ ਹੁਣ ਆਪਾਂ ਉਹਨੂੰ ਕਰਦੇ ਹਾਂ ਜੀ ਸਟਿਚ। ਤੇ ਸੂਟ ਆਪਾਂ ਸਾਰੇ ਤੁਹਾਨੂੰ ਦਿਖਾਤੇ ਤੇ ਮੈਨੂੰ ਤਾਂ ਮੇਰੇ ਸੂਟ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗੇ ਆ। ਹੁਣ ਗਰਮੀ ਦਾ ਸੀਜ਼ਨ ਹੈ, ਆਪਾਂ ਇਹ ਵੀ ਸਟਿਚ ਕਰਕੇ ਪਾਵਾਂਗੇ। ਤੇ ਠੀਕ ਹੈ ਜੀ। ਭਾਂਡਿਆਂ ਵਾਲੀ ਦੁਕਾਨ ਤੋਂ ਜੀ ਆਪਾਂ ਇਹ ਟਿਫਿਨ ਬਾਕਸ ਲੈ ਕੇ ਆਂਦਾ ਗਾ, ਕਿਉਂਕਿ ਜਿਹੜਾ ਪੁਰਾਣਾ ਟਿਫਿਨ ਸੀਗਾ ਤੇ ਉਹਦੇ 'ਚ ਕਈ ਵਾਰ ਰੋਟੀ ਹੈ ਨਾ ਇੱਕ ਜਾਣੇ ਦੀ ਭੇਜੀ ਜਾਂਦੀ ਸੀਗੀ ਤੇ ਕਈ ਵਾਰ ਖੇਤ ਆ ਜਿਹੜਾ ਦੋ ਤਿੰਨ ਜਾਣੇ ਕੰਮ ਕਰਦੇ ਹੁੰਦੇ ਆ, ਤਾਂ ਇਹਦੇ ਲਈ ਆਪਾਂ ਸਟੀਲ ਦਾ ਟਿਫਨ ਲੈ ਕੇ ਆਂਦਾ। ਮੇਰੀ ਬਹੁਤ ਟਾਈਮ ਦੀ ਰੀਝ ਸੀਗੀ ਵੀ ਮੈਂ ਇਵੇਂ ਦਾ ਟਿਫਨ ਲੈ ਕੇ ਆਵਾਂ। ਤੇ ਫਿਰ ਅੱਜ ਜੀ ਆਪਾਂ ਸਾਢੇ ਤਿੰਨ ਸੌ ਦਾ ਜਿਹੜਾ ਟਿਫਨ ਲੈ ਕੇ ਆਏ ਭਾਂਡਿਆਂ ਵਾਲੀ ਦੁਕਾਨ ਤੋਂ, ਤੇ ਇਹਦੇ 'ਚ ਵਧੀਆ ਦੋ ਜਾਣਿਆਂ ਦੀ ਰੋਟੀ ਹੈ ਨਾ ਦੁਪਹਿਰ ਦੀ, ਸੁਬਾਹ ਦੀ ਆਪਾਂ ਈਜ਼ੀਲੀ ਭੇਜ ਸਕਦੇ ਹਾਂ ਖੇਤ। ਤਾਂ ਇਹਦੇ 'ਚ ਵਧੀਆ ਇੱਕ 'ਚ ਦਹੀਂ ਪੈ ਜਾਏਗਾ, ਇੱਕ 'ਚ ਸਬਜ਼ੀ ਪੈ ਜਾਏਗੀ ਤੇ ਇੱਕ 'ਚ ਫੁਲਕੇ ਪੈ ਕੇ ਵਧੀਆ ਆਰਾਮ ਨਾਲ। ਤੇ ਮੈਨੂੰ ਬਹੁਤ ਸੋਹਣਾ ਲੱਗਿਆ ਸਟੀਲ ਦਾ ਟਿਫਨ। ਤੇ ਮੈਨੂੰ ਐਂ ਸੀਗਾ ਵੀ ਮੈਂ ਜੇ ਗਈ, ਜਿੱਦੇ ਵੀ ਗਈ ਮੈਂ ਦੁਕਾਨ 'ਤੇ, ਤਾਂ ਮੈਂ ਜ਼ਰੂਰ ਲੈ ਕੇ ਆਵਾਂਗੀ। ਤੇ ਫਿਰ ਮੈਂ ਅੱਜ ਇਹ ਲੈ ਹੀ ਆਈ। ਬੰਦ ਕਿਉਂ ਨਹੀਂ ਹੋ ਰਹਾ ਇਹ? ਇਹ ਲੈ ਕੇ ਆਏ ਜੀ ਆਪਾਂ ਟਿਫਿਨ। ਤੇ ਇੱਕ ਆਪਾਂ ਜੀ ਲੈ ਕੇ ਆਏ ਹਾਂ ਪਲਾਸਟਿਕ ਦਾ ਸਟੂਲ, ਕਿਉਂਕਿ ਦਾਦੀ ਨੂੰ ਹੈ ਨਾ ਬੈਠਣਾ ਬਹੁਤ ਔਖਾ ਹੈਗਾ, ਤਾਂ ਕਰਕੇ ਆਪਾਂ ਜਿਹੜਾ ਪਲਾਸਟਿਕ ਦਾ ਬਹੁਤ ਹਾਰਡ ਮਿਲਟਨ ਕੰਪਨੀ ਦਾ ਜਿਹੜਾ ਆਪਾਂ ਸਟੂਲ ਲੈ ਕੇ ਆਏ ਇਹ। ਇਸ 'ਤੇ ਵੀ ਮੇਰੀ ਬਹੁਤ ਟਾਈਮ ਦੀ ਰੀਝ ਸੀਗੀ ਵੀ ਆਪਾਂ ਹੈ ਨਾ ਇਹ ਲੈ ਕੇ ਹੀ ਆਉਣਾ। ਆਪਾਂ ਜਿਹੜੀ ਇਹ ਭਾਂਡੇ ਰੱਖਣ ਵਾਲੀ ਜਿਹੜੀ ਟੋਕਰੀ ਲੈ ਕੇ ਆਂਦੀ ਹੈ, ਤਾਂ ਇਹਦੇ 'ਚ ਇੱਕ ਛੋਟਾ ਸਾਈਜ਼ ਵੀ ਸੀਗਾ ਹੈ ਨਾ, ਉਹ ਛੇ ਖਾਣੀ ਸੱਤ ਕੁ ਸੌ ਦੀ ਸੀਗੀ ਤੇ ਬਟ ਇਹ ਆਪਾਂ ਲਈ ਹੈ ਜੀ ਸਾਢੇ ਬਾਰਾਂ ਸੌ ਦੀ ਭਾਂਡੇ ਰੱਖਣ ਵਾਲੀ ਟੋਕਰੀ, ਕਿਉਂਕਿ ਸਾਡੇ ਜਿਹੜੇ ਜ਼ਿਆਦਾਤਰ ਭਾਂਡੇ ਆ ਨਾ, ਮੰਮੀ ਕੋਲ ਭਾਂਡੇ ਜ਼ਿਆਦਾ ਸੀ ਤੇ ਉਹ ਆਪਾਂ ਊਂ ਹੀ ਸੈਲਫ 'ਤੇ ਰੱਖ ਦਿੰਦੇ ਹਾਂ ਤੇ ਕਈ ਵਾਰ ਉਹਨਾਂ 'ਤੇ ਰੇਤਾ ਵਗੈਰਾ ਪੈ ਜਾਂਦਾ, ਤਾਂ ਇਹਦੇ 'ਚ ਵਧੀਆ ਆਪਾਂ ਸਫਾਈ ਕਰਕੇ, ਮੈਨੂੰ ਤਾਂ ਇੰਨਾ ਚਾਅ ਚੜ੍ਹਿਆ ਵੀ ਮੈਂ ਸਾਰੇ ਭਾਂਡੇ ਜਿਹੜੇ ਤੇ ਮੈਨੂੰ ਇੱਦਾਂ ਸੀਗਾ ਵੀ ਮੈਂ ਜਿਹੜੇ ਸਾਰੇ ਭਾਂਡੇ ਧੋ ਕੇ, ਹੈ ਨਾ, ਮੈਨੂੰ ਬਹੁਤ ਚਾਅ ਹੈ ਨਾ ਇੱਦਾਂ ਵੀ ਸਾਰੇ ਭਾਂਡੇ ਮੈਂ ਧੋ ਕੇ ਵਧੀਆ ਵਧੀਆ ਇਹਦੇ 'ਚ ਚਿਣ ਕੇ, ਗਲਾਸ ਚਿਣ ਕੇ, ਪਲੇਟਾਂ ਚਿਣ ਕੇ, ਹੈ ਨਾ, ਕੌਲੀਆਂ ਵਗੈਰਾ ਜਾਂ ਜਿਹੜੇ ਜੱਗ ਆ, ਜਿਹੜੇ ਵੱਡੇ ਭਾਂਡੇ ਉਹ ਮੈਂ ਉੱਪਰ ਰੱਖਾਂਗੀ ਅਤੇ ਜਿਹੜੇ ਛੋਟੇ ਭਾਂਡੇ ਆ ਉਹ ਆਪਾਂ ਇੱਥੇ ਕੌਲੀਆਂ ਵਗੈਰਾ, ਬਾਉਲਸ ਹੋ ਗਏ ਜਿਹੜੇ ਆਪਣੇ, ਹੈ ਨਾ, ਬਾਟੀਆਂ ਵਗੈਰਾ ਹੋ ਗਈਆਂ ਉਹ ਸਾਰੀਆਂ। ਤਾਂ ਇਹ ਵੇਖਣ 'ਚ ਵੀ ਬਹੁਤ ਸੋਲਿਡ ਹੈ ਅਤੇ ਇਹ ਵੀ ਮੇਰੀ। ਹਾਂਜੀ, ਅਤੇ ਅੱਜ ਸਾਡਾ ਦੁਪਹਿਰੇ ਪੋਪਲੇ ਖਾਣ ਨੂੰ ਜੀਅ ਕੀਤਾ ਅਤੇ ਅਸੀਂ ਬਣਾ ਰਹੇ ਹਾਂ ਜੀ ਪੋਪਲੇ ਸਰ੍ਹੋਂ ਦੇ ਤੇਲ 'ਚ ਤਲ ਕੇ ਗਰਮ ਗਰਮ ਪੋਪਲੇ ਖਾਵਾਂਗੇ ਚਾਹ ਨਾਲ। ਅਤੇ ਹੁਣ ਆਪਾਂ ਜੀ ਇਹ ਤਲਦੇ, ਹਾਲੇ ਤੇਲ ਫਿਲਹਾਲ ਗਰਮ ਹੋ ਰਿਹਾ। ਘਰ ਦੇ ਕੱਢੇ ਦੇ ਤੇਲ ਦੀ ਤਾਂ ਨਾ ਸਮੈਲ ਹੀ ਹੋਰ ਹੁੰਦੀ ਹੈ। ਲੋ ਫਲੇਮ 'ਤੇ ਜੀ ਆਪਾਂ ਜਿਹੜਾ ਗੈਸ ਕੀਤਾ ਹੋਇਆ। ਹਾਂਜੀ, ਤੇ ਹੁਣ ਅਸੀਂ ਬਣਾ ਰਹੇ ਹਾਂ ਪੋਪਲੇ। ਦੇਖੋ ਤੁਸੀਂ ਕਿੱਡੇ ਸੋਹਣੇ ਫਲਫੀ ਫਲਫੀ ਸ਼ੇਪ ਆ ਰਹੀ, ਕਿੱਡੇ ਸੋਹਣੇ ਲੱਗਦੇ ਨਾ। ਲੈ
ਕੱਟ ਤੇ ਕਰ ਲਾ ਫਿਰ ਫਿਰ ਪੋਪਲਾ ਵੇਖ।
ਕਲਰਫੁਲ ਪੋਪਲੇ।
ਸੌ ਚ ਪੋਪਲਾ ਨਹੀਂ ਵੀ ਨਹੀਂ ਆ ਕੇ।
ਚਾਹ ਲਾਇਆ ਜੋ ਤੇ ਆਪਣੀ ਚਾਹ ਨਾਲ ਖਾਵਾਂਗੇ। ਅੱਜ ਲੈ ਕੇ ਆਏ ਆਂਟੀ। ਹੂੰ, ਤੁਸੀਂ ਦੱਸੋ ਕਿੰਨੇ ਦਾ ਹੋਊਗਾ? ਬਸ ਇਹ ਨਹੀਂ ਕੱਢਣੇ।
ਕਿੰਨੇ ਦੀ ਤਰ੍ਹਾਂ ਦੇ?
ਇੱਕ ਮਿੰਟ।
ਮੈਂ ਤਾਂ ਲੈ ਜਾਣਾ ਚਾਹ, ਤੁਸੀਂ ਆਓ।
ਅਸੀਂ ਲਿਆਉਣੇ ਪੋਪਲੇ। ਹਾਂਜੀ, ਹੁਣ ਆਪਣੇ ਗਰਮਾ ਗਰਮ ਪੋਪਲੇ ਤਿਆਰ ਆ ਤੇ ਆਪਾਂ ਇਹਨਾਂ ਨੂੰ ਖਾਵਾਂਗੇ ਚਾਹ ਨਾਲ।